ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਬਕ ਜ਼ਿੰਦਗੀ ਦੇ ਦਿਨ 38ਵਾਂ Amrit ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਹੈਗਾ ਕਿ ਜਦੋਂ ਇੱਕ ਆਮ ਘਰਾਂ ਦੇ ਵਿੱਚ ਕਹਾਵਤ ਹੁੰਦੀ ਹੈ ਨਾ, ਜੇ ਅੱਗ ਗਵਾਂਢੀਆਂ ਦੇ ਲੱਗੇ ਹੈ ਨਾ ਤਾਂ ਸੇਕ ਤੁਹਾਨੂੰ ਵੀ ਪੈਣਾ ਹੀ ਪੈਣਾ। ਸੋ ਉਸ ਕਹਾਵਤ ਦੇ ਅਨੁਸਾਰ ਨਾ ਕਈ ਵਾਰੀ ਆਪਾਂ ਉਹਦੇ ਉਲਟ ਤੁਰ ਪੈਂਦੇ ਹੁੰਦੇ ਹਾਂ, ਆਪਾਂ ਆਪ ਉਸ ਘਰ ਵਿੱਚ ਅੱਗ ਲਾ ਕੇ ਆਉਂਦੇ ਹਾਂ, ਇਸ ਗੱਲ ਤੋਂ ਅਣਜਾਣ ਹੋ ਕੇ ਕਿ ਇਹਦਾ ਸੇਕ ਮੈਨੂੰ ਵੀ ਲੱਗਣਾ ਹੀ ਲੱਗਣਾ ਤੇ ਹੌਲੀ ਹੌਲੀ ਹੋ ਸਕਦਾ ਇਹ ਅੱਗ ਜਿਹੜੀ ਉਹ ਮੇਰੇ ਘਰ ਤੱਕ ਵੀ ਆ ਜਾਵੇ। ਸੋ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਦਾ ਵੀ ਮਾੜਾ ਕਰਨ ਤੋਂ ਪਹਿਲਾਂ, ਉਹ ਵੀ ਉੱਥੇ ਹੀ, ਲੋਕੀ ਮਾੜਾ ਉੱਥੇ ਹੀ ਹਮੇਸ਼ਾ ਕਰਦੇ ਹੁੰਦੇ ਨੇ ਜਿਹੜੇ ਬਿਲਕੁਲ ਤੁਹਾਡੇ ਨੁੱਕਰ ਦੇ ਵਿੱਚ ਬੈਠੇ ਹੁੰਦੇ ਨੇ, ਜਿਹੜੇ ਬਿਲਕੁਲ ਜਿਨ੍ਹਾਂ ਦੇ ਤੁਹਾਡੇ ਨਾਲ ਦੇ ਲੋਕ ਹੁੰਦੇ ਨੇ, ਚਾਹੇ ਤੁਹਾਡੇ ਕੰਮ 'ਤੇ ਹੋਣ, ਚਾਹੇ ਤੁਹਾਡੇ ਘਰ ਹੋਣ। ਬਹੁਤੇ ਘਰਾਂ ਦੇ ਵਿੱਚ ਤਾਂ ਆਪਸ ਦੇ ਵਿੱਚ ਹੀ, ਰਿਸ਼ਤਿਆਂ ਦੇ ਵਿੱਚ ਹੀ ਇਹ ਗੱਲ ਵੇਖਣ ਨੂੰ ਮਿਲ ਜਾਂਦੀ ਏ। ਤੇ ਬਹੁਤੀ ਜਗ੍ਹਾ ਦੇ ਉੱਪਰ ਜਿੱਥੇ ਆਪਾਂ ਕੰਮ ਕਰਦੇ ਹਾਂ, ਉੱਥੇ ਇੱਕ ਦੂਜੇ ਦੇ ਉੱਪਰ ਜਿਹੜੀ ਉਹ ਪੋਲੀਟਿਕਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਕਿ ਪੋਲੀਟਿਕਸ ਐਟ ਵਰਕ, ਉਹ ਵੀ ਹੋ ਜਾਂਦੀ ਹੁੰਦੀ ਹੈ। ਆਪਾਂ ਹਮੇਸ਼ਾ ਇਹ ਗੱਲ ਸੋਚਦੇ ਹੁੰਦੇ ਹਾਂ ਵੀ ਇਹ ਗੱਲ ਦੂਜੇ ਬੰਦੇ ਨਾਲ ਹੋਈ ਹੈ, ਮੇਰੇ ਨਾਲ ਤਾਂ ਕਦੇ ਹੋਣੀ ਹੀ ਨਹੀਂ ਹੈਗੀ। ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਜੇ ਕਿਸੇ ਨਾਲ ਅੱਜ ਹੋ ਰਿਹਾ ਹੈਗਾ ਹੈ ਨਾ, ਤੇ ਉਹ ਤੁਹਾਡੇ ਨਾਲ ਵੀ ਕੱਲ੍ਹ ਨੂੰ ਹੋ ਸਕਦਾ ਹੈਗਾ ਏ। ਜੇ ਤੁਸੀਂ ਉਹਦੇ ਵਿੱਚ ਕੋਈ ਵੀ ਰੋਲ ਨਿਭਾ ਰਹੇ ਹੋ ਨਾ, ਤਾਂ ਉਹ ਕੋਈ ਹੋਰ ਹੋ ਸਕਦਾ ਜਿਹੜਾ ਤੁਹਾਡੀ ਅੱਗ ਦੇ ਵਿੱਚ ਆਪਣਾ ਰੋਲ ਨਿਭਾ ਜਾਵੇ। ਸੋ ਜ਼ਿੰਦਗੀ ਦੇ ਵਿੱਚ ਪਹਿਲੀ ਗੱਲ ਤੇ ਕਿਸੇ ਦਾ ਇੱਦਾਂ ਪੋਲੀਟਿਕਸ ਦੇ ਵਿੱਚ ਜਾ ਕੇ ਮਾੜਾ ਕਰਨ ਬਾਰੇ ਸੋਚੋ ਵੀ ਨਾ। ਜੇ ਤੁਹਾਨੂੰ ਲੱਗਦਾ ਨਾ ਕਿ ਉਹ ਬੰਦਾ ਗਲਤ ਹੈਗਾ ਏ, ਤਾਂ ਉਹਨੂੰ ਭੁਗਤਣਾ ਆਪ ਹੀ ਪਵੇਗਾ, ਪਰ ਤੁਸੀਂ ਆਪਣੇ ਆਪ ਨੂੰ ਕਦੀ ਉਸ ਦੇ ਭਾਗੀਦਾਰ ਨਾ ਬਣਾਵੋ ਉਹਨੂੰ ਦੋਸ਼ੀ ਠਹਿਰਾਉਣ ਦੇ ਵਿੱਚ। ਜਿਹੜੇ ਉੱਥੇ ਰਿਸਪੋਂਸੀਬਲ ਪਰਸਨਸ ਨੇ, ਉਹ ਆਪ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਨੂੰ ਦੋਸ਼ੀ ਕਰਾਰ ਦੇਣ, ਉਹ ਗੱਲ ਵੱਖਰੀ ਹੁੰਦੀ ਹੈ। ਪਰ ਜੇ ਤੁਹਾਡਾ ਇਹ ਕੰਮ ਹੀ ਨਹੀਂ ਹੈਗਾ ਕਿਸੇ ਨੂੰ ਦੋਸ਼ੀ ਕਰਾਰ ਦੇਣਾ, ਕਿਸੇ ਨੂੰ ਨਹੀਂ ਦੇਣਾ ਹੈਗਾ, ਪਰ ਫਿਰ ਵੀ ਤੁਸੀਂ ਟੰਗ ਅੜਾ ਕੇ ਗਾਂਹ ਜਾਂਦੇ ਪਏ ਕਿਉਂਕਿ ਤੁਹਾਡੀ ਉਸ ਬੰਦੇ ਦੇ ਨਾਲ ਕੋਈ ਰੰਜਿਸ਼ ਚੱਲਦੀ ਹੈ ਤੇ ਤਾਂ ਕਰਕੇ ਤੁਸੀਂ ਉਹਦੇ ਨਾਲ ਇਹ ਕਰਦੇ ਪਏ ਹੋ, ਤਾਂ ਇਹਦੇ ਤੋਂ ਗੁਰੇਜ਼ ਕਰੋ, ਕਿਉਂਕਿ ਇਹਦੇ ਨਾਲ ਸੇਕ ਤੁਹਾਨੂੰ ਵੀ ਪੈਣਾ ਹੈਗਾ ਏ, ਚਾਹੇ ਉਹੀ ਬੰਦਾ ਕੱਲ੍ਹ ਨੂੰ ਕਰੇ, ਚਾਹੇ ਕੋਈ ਹੋਰ ਕਰੇ। ਉਹ ਪੋਲੀਟਿਕਸ ਤੋਂ ਜਿੰਨਾ ਬਚ ਹੁੰਦਾ ਨਾ, ਉਨਾ ਬਚਿਆ ਜਾ ਸਕਦਾ, ਤਾਂ ਬਚੋ। ਤੇ ਦੂਜੀ ਗੱਲ, ਕਈ ਵਾਰੀ ਹੁੰਦਾ ਨਾ ਕਿ ਉਹ ਇੱਕ ਕਹਾਣੀ ਹੈਗੀ ਹੈ ਕਿ ਕੜਿੱਕੀ ਦੇ ਵਿੱਚ ਜਦੋਂ ਇੱਕ ਚੂਹਾ ਦੂਜੇ ਚੂਹੇ ਨੂੰ ਜਾਂਦਾ ਵੇਂਹਦਾ ਹੈਗਾ ਨਾ, ਤਾਂ ਉਹਨੂੰ ਲੱਗਦਾ ਕਿ ਸ਼ਾਇਦ ਇਹੀ ਫਸਿਆ ਹੈਗਾ ਏ, ਪਰ ਕੱਲ੍ਹ ਨੂੰ ਉਹ ਕੜਿੱਕੀ ਦੇ ਵਿੱਚ ਤੁਸੀਂ ਵੀ ਫਸ ਸਕਦੇ ਹੈਗੇ ਹੋ। ਸੋ ਕਦੀ ਵੀ ਇਹੋ ਜਿਹਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਕਿ ਤੁਸੀਂ ਕਿਸੇ ਨੂੰ ਬੇਕਸੂਰਾ ਫਸਾ ਦੇਵੋ ਤੇ ਤੁਹਾਡੇ ਨਾਲ ਕੱਲ੍ਹ ਨੂੰ ਜਿਹੜਾ ਹੈਗਾ ਏ ਜਦੋਂ ਹੋਵੇ ਤੇ ਤੁਹਾਡੇ ਨਾਲ ਕੋਈ ਖੜਨ ਵਾਲਾ ਵੀ ਨਾ ਹੋਵੇ। ਇਸ ਕਰਕੇ ਜਦੋਂ ਤੁਹਾਨੂੰ ਲੱਗੇ ਨਾ ਕਿ ਕਿਸੇ ਬੇਕਸੂਰ ਦੇ ਨਾਲ ਗਲਤ ਹੋ ਰਿਹਾ ਹੈ, ਚਾਹੇ ਤੁਹਾਡੇ ਘਰ ਵਿੱਚ ਹੈ, ਚਾਹੇ ਤੁਹਾਡੇ ਆਲੇ ਦੁਆਲੇ 'ਚ ਹੈ, ਚਾਹੇ ਤੁਹਾਡੇ ਪਿੰਡ ਵਿੱਚ ਹੈ, ਤੁਹਾਨੂੰ ਨਜ਼ਰ ਆ ਰਹੀ ਉਹ ਚੀਜ਼, ਤੁਹਾਡੀਆਂ ਅੱਖਾਂ ਸਾਹਮਣੇ ਹੋ ਰਿਹਾ ਕਿ ਇਹ ਇਹਦੇ ਨਾਲ ਗਲਤ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਤਾਂ ਉਹਦੇ ਲਈ ਆਵਾਜ਼ ਜ਼ਰੂਰ ਉਠਾਇਆ ਕਰੋ। ਉਹਨੂੰ ਹੀ ਯੂਨਿਟੀ ਕਹਿੰਦੇ ਨੇ।
ਜਦੋਂ ਆਪਾਂ ਕਿਸਾਨਾਂ ਦਾ ਸੰਘਰਸ਼ ਵੇਖਿਆ ਤਾਂ ਇੱਕ ਕਿਸਾਨ ਨਾਲ ਗਲਤ ਨਹੀਂ ਹੋਣਾ ਸੀ, ਕੱਲ੍ਹ ਨੂੰ ਉਹਦਾ ਅਸਰ ਸਾਰਿਆਂ 'ਤੇ ਹੋਣਾ। ਤਾਂ ਉਹ ਸਾਰੇ ਜਦੋਂ ਇਕੱਠੇ ਹੋ ਕੇ ਜਾਂਦੇ ਨੇ ਤਾਂ ਗੱਲ ਸੁਣੀ ਜਾਂਦੀ ਹੈ, ਇੱਕ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ ਹੈਗਾ। ਜਿੱਥੇ ਵੀ ਗਲਤ ਹੋ ਰਿਹਾ ਹੈਗਾ ਹੈ ਤਾਂ ਉਸ ਗਲਤ ਦੇ ਖਿਲਾਫ ਆਵਾਜ਼ ਉਠਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਤੁਹਾਨੂੰ ਵੀ ਕਰਨੀ ਚਾਹੀਦੀ ਹੈ। ਚਾਹੇ ਅੱਜ ਤੁਹਾਡੇ ਨਾਲ ਹੋ ਰਿਹਾ, ਚਾਹੇ ਨਹੀਂ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਹੈਗਾ ਹੈ। ਸੋ ਜ਼ਿੰਦਗੀ ਦੇ ਵਿੱਚ ਗਲਤ ਦੇ ਖਿਲਾਫ ਆਵਾਜ਼ ਉਠਾਉਣੀ ਤੇ ਕਿਸੇ ਬੇਕਸੂਰੇ ਨੂੰ ਕਸੂਰਵਾਰ ਠਹਿਰਾ ਦੇਣਾ, ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਡਿਫਰੈਂਟ ਹੁੰਦੀਆਂ ਨੇ। ਆਵਾਜ਼ ਉਠਾਓ ਜੇ ਕਿਸੇ ਨਾਲ ਗਲਤ ਹੋ ਰਿਹਾ, ਪਰ ਜੇ ਕਿਸੇ ਨੂੰ ਬੇਕਸੂਰਵਾਰ ਨੂੰ ਤੁਸੀਂ ਕਸੂਰਵਾਰ ਠਹਿਰਾਉਂਦੇ ਪਏ ਹੋ ਨਾ, ਉਹਦਾ ਭੁਗਤਣਾ ਤੁਹਾਨੂੰ ਪਏਗਾ ਹੀ ਪਏਗਾ ਕਿਸੇ ਨਾ ਕਿਸੇ ਵੇਲੇ। ਸੋ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੰਮ ਕਦੀ ਨਾ ਕਰੋ। ਆਪਣਿਆਂ ਦੀਆਂ, ਆਪਣੇ ਨਾਲ ਦਿਆਂ ਦੀਆਂ ਹਮੇਸ਼ਾ ਖੁਸ਼ੀਆਂ ਲੱਭਿਆ ਕਰੋ ਕਿ ਉਹਨਾਂ ਨੂੰ ਕਿਹੜੀ ਗੱਲ ਦੇ ਵਿੱਚ ਖੁਸ਼ੀ ਹੁੰਦੀ, ਨਾ ਕਿ ਇਹ ਚੀਜ਼ਾਂ ਵੇਖਣ ਦੀ ਕੋਸ਼ਿਸ਼ ਕਰਿਆ ਕਰੋ ਕਿ ਇਹਨੇ ਮੈਨੂੰ ਕੋਈ ਗੱਲ ਦੱਸੀ ਤੇ ਮੈਂ ਇਹਦਾ ਉਲਟਾ ਪ੍ਰਭਾਵ ਪਾ ਕੇ ਕਦੋਂ ਇਹਨੂੰ ਇਸ ਕੰਮ ਦੇ ਵਿੱਚ ਫਸਾ ਦੇਵਾਂ। ਸੋ ਉਹੋ ਜਿਹੀ ਪੋਲੀਟਿਕਸ ਤੋਂ ਜਿੰਨਾ ਹੋ ਸਕਦਾ ਨਾ ਬਚਿਆ ਕਰੋ, ਕਿਉਂਕਿ ਪਤਾ ਸਭ ਨੂੰ ਹੁੰਦਾ ਕਿ ਕਿਹੜਾ ਬੰਦਾ ਪੋਲੀਟਿਕਸ ਖੇਡਦਾ ਪਿਆ, ਕਿਹੜਾ ਬੰਦਾ ਤੁਹਾਡੀ ਕਿਹੜੀ ਜ਼ੁਬਾਨ ਦੇ ਸ਼ਬਦਾਂ ਨੂੰ ਕਿਵੇਂ ਤੋੜ ਮਰੋੜ ਕੇ ਗਾਂਹ ਜਾ ਕੇ ਪੇਸ਼ ਕਰੇਗਾ, ਤੇ ਤੁਹਾਨੂੰ ਉਹਦਾ ਭੁਗਤਣਾ ਜਿਹੜਾ ਹੈਗਾ ਉਹ ਜ਼ਰੂਰ ਪਵੇਗਾ ਜੇ ਤੁਸੀਂ ਇਹੋ ਜਿਹੀ ਕੋਈ ਵੀ ਕਰਦੇ, ਜਿਹਨੂੰ ਚੁਗਲਖੋਰੀ ਕਹਿ ਦਿੰਦੇ ਹਾਂ ਆਪਾਂ ਪੰਜਾਬੀ ਦੇ ਵਿੱਚ। ਸੋ ਉਹੋ ਜਿਹੀ ਚੁਗਲਖੋਰੀ ਤੋਂ ਜਿੰਨਾ ਹੋ ਸਕਦਾ ਨਾ ਬਚਿਆ ਕਰੋ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਬਕ ਚੰਗਾ ਲੱਗਿਆ ਹੋਵੇਗਾ ਤੇ ਇਹਨੂੰ ਅਪਣਾਉਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਥੋੜ੍ਹਾ ਕੌੜਾ ਸਬਕ ਏ, ਪਰ ਜ਼ਿੰਦਗੀ ਦੇ ਵਿੱਚ ਜੇ ਅਪਣਾ ਲਿਆ ਨਾ ਤੇ ਸੌਖੇ ਹੋ ਜਾਓਗੇ, ਤੁਹਾਨੂੰ ਕੋਈ ਪਛਤਾਵਾ ਨਹੀਂ ਹੋਏਗਾ ਰਾਹ ਦੇ ਵਿੱਚ ਜਾਂਦਿਆਂ ਕਿ ਮੈਂ ਕਦੀ ਕਿਸੇ ਨਾਲ ਕੋਈ ਗਲਤ ਕੀਤਾ ਹੈਗਾ। ਸੋ ਉਸ ਪਛਤਾਵੇ ਤੋਂ ਤੁਸੀਂ ਬਚ ਜਾਓਗੇ। ਤੇ ਜੇ ਕਿਸੇ ਨਾਲ ਗਲਤ ਹੁੰਦਾ ਵੇਂਹਦੇ ਪਏ ਹੋ ਤਾਂ ਉਹਦੇ ਲਈ ਖੜ੍ਹੇ ਹੋਣਾ ਵੀ ਜ਼ਰੂਰ ਸਿੱਖੋ, ਸਟੈਂਡ ਲੈਣਾ ਸਿੱਖੋ। ਜੇ ਤੁਸੀਂ ਅੱਜ ਉਹਦੇ ਲਈ ਸਟੈਂਡ ਨਹੀਂ ਲਿਆ ਤੇ ਕੱਲ੍ਹ ਨੂੰ ਤੁਹਾਡੇ ਵਾਸਤੇ ਵੀ ਕੋਈ ਸਟੈਂਡ ਨਹੀਂ ਲਵੇਗਾ। ਤੇ ਜੇ ਅੱਜ ਉਹਦੇ ਨਾਲ ਇਹ ਗਲਤ ਹੋ ਰਿਹਾ, ਕੱਲ੍ਹ ਨੂੰ ਇਹ ਤੁਹਾਡੇ ਨਾਲ ਵੀ ਗਲਤ ਹੋ ਸਕਦਾ ਹੈਗਾ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ, ਤੇ ਜੇ ਤੁਹਾਨੂੰ ਇਹ ਚੰਗਾ ਲੱਗਿਆ ਤੇ ਆਪਣੇ ਨਜ਼ਦੀਕੀਆਂ ਤੱਕ ਜ਼ਰੂਰ ਪਹੁੰਚਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ, ਟੇਕ ਕੇਅਰ।